ਕੈਨੇਡਾ ਦਾ ਵੀਜ਼ਾ ਲੱਗਣ ਕਰਕੇ ਜੇ ਬੰਗਿਆ ਦਾ ਮਸ਼ਹੂਰ ਸਟੋਰ Shubh lakshmi emporium ਹੋਣ ਜਾ ਰਿਹਾ ਜੀ ਬੰਦ। ਸਰ, ਪੱਕਾ ਬੰਦ ਨਾ?
ਮੈਡਮ, ਵਾਕਈ ਬੰਦ ਆ, ਇਸੇ ਲਈ ਚਾਰ ਪੰਜ ਸੌ ਰੁਪਏ ਦੀ ਆਈਟਮ ਸੌ ਸੌ ਰੁਪਏ ਦੇ ਵਿੱਚ ਦੇਖ ਰਹੇ ਆ। ਆਹ ਦੇਖੋ ਮਾਲ ਜੀ, ਇਹਦੇ ਵਿੱਚ ਸਾਰਾ ਸੌ ਸੌ ਰੁਪਏ ਦੇ ਵਿੱਚ ਹੈ ਜੀ। ਜਿੰਨਾ ਮਰਜ਼ੀ ਮੇਲਾ ਲੁੱਟੋ ਜੀ। ਆਹ ਦੇਖੋ ਜੀ, ਸੌ ਸੌ ਰੁਪਏ ਦੇ ਵਿੱਚ।
ਸਰ, ਸੌ ਸੌ ਰੁਪਏ 'ਚ?
ਹਾਂਜੀ ਮੈਡਮ, ਦੋ ਸੌ ਰੁਪਏ ਦੇ ਵਿੱਚ ਸੂਟ ਆ ਜੀ ਪੂਰਾ ਆਲ ਓਵਰ।
ਸਰ, ਕੀ ਹੋਇਆ, ਦੁਕਾਨ ਲੁਟਾਉਣ ਦਾ ਤੁਹਾਡਾ ਇਰਾਦਾ?
ਮੈਡਮ, ਬੰਦ ਕਰਨ ਜਾ ਰਹੇ ਹਾਂ, ਇਸੇ ਲਈ ਇਸੇ ਭਾਅ 'ਚ ਮਾਲ ਦੇ ਰਹੇ ਹਾਂ। ਦਸ ਹਜ਼ਾਰ ਲਹਿੰਗਾ ਪੰਜ ਹਜ਼ਾਰ ਚ, ਪੰਜ ਹਜ਼ਾਰ ਲਹਿੰਗਾ ਢਾਈ ਹਜ਼ਾਰ ਦੇ ਵਿੱਚ। ਉਹ ਡਿਸ਼ੀਨ ਕਰੇਪ ਦੇ ਉੱਤੇ ਆ ਵੀ ਇੱਕ ਦੇ ਨਾਲ ਇੱਕ ਫ੍ਰੀ ਆ ਮੈਡਮ। ਸਾਰੇ ਭਾਰੇ ਭਾਰੇ ਸੂਟ ਇੱਕ ਦੇ ਨਾਲ ਇੱਕ ਫ੍ਰੀ। ਬੈੱਡ ਸ਼ੀਟ ਹੈਗੀ ਕਾਟਨ ਦੇ ਵਿੱਚ, ਬਾਜ਼ਾਰ ਵਿਕਦੀ ਪੰਜ ਸੌ ਛੇ ਸੌ ਦੀ, ਆਪਾਂ ਦੇ ਦੇਣੀ ਹੈ ਛੇ ਸੌ ਦੇ ਵਿੱਚ ਦੋ। ਬਹੁਤ ਵਧੀਆ ਪ੍ਰਿੰਟ ਦੇ ਵਿੱਚ ਹੈਗਾ ਆ ਜੀ। ਰਿੰਗ ਆਈਟਮਾਂ, ਪਾਰਟੀ ਵੇਅਰ ਆਈਟਮਾਂ ਹੈਂਡ ਵਰਕ ਦੇ ਵਿੱਚ ਜਿੱਦਾਂ ਹੈਗੀਆਂ ਆ, ਇਹਦੇ ਵਿੱਚ ਵੀ ਮੈਡਮ ਆਫਰ ਉਹੀ ਆ, ਇੱਕ ਦੇ ਨਾਲ ਇੱਕ ਫ੍ਰੀ ਵਾਲੀ ਜੀ। ਕੋਟ ਸੈਟ ਹੈਗੇ ਆ, ਇਹਦੇ ਉੱਤੇ ਵੀ ਸਾਡੀ ਆਫਰ ਚੱਲ ਰਹੀ ਉਹੀ ਇੱਕ ਦੇ ਨਾਲ ਇੱਕ ਫ੍ਰੀ ਵਾਲੀ। ਮੇਰੀ ਦੁਕਾਨ ਤੇ ਜਿੰਨੀਆਂ ਆਈਟਮਾਂ, ਸੂਟ ਹੋ ਗਏ, ਪੈਂਟਾਂ ਸ਼ਰਟਾਂ ਹੋ ਗਈਆਂ, ਸ਼ਰਾਰੇ, ਗਰਾਰੇ, ਲਹਿੰਗੇ, ਹਰ ਆਈਟਮ ਦੇ ਉੱਤੇ ਇੱਕ ਨਾਲ ਇੱਕ ਫ੍ਰੀ ਦੀ ਆਫਰ ਚੱਲ ਰਹੀ ਹੈ ਜੀ। ਬਾਜ਼ਾਰ ਆਈਟਮ ਹੈਗੀ ਆ ਅੱਠ ਸੌ ਨੌ ਸੌ ਰੁਪਏ ਦੀ, ਅਸੀਂ ਦੇਣ ਜਾ ਰਹੇ ਹਾਂ ਪੰਜ ਸੌ ਰੁਪਏ ਦੇ ਵਿੱਚ। ਨਾਲ ਕੋ ਢਾਈ ਸੌ ਰੁਪਏ ਦੇ ਵਿੱਚ ਮੇਰੇ ਕੋਲ ਹੋਰ ਨਵੀਂ ਵੈਰਾਈਟੀ ਸੀਗੀ, ਇਹ ਖਾਨੇ ਦੇ ਅੰਦਰ ਲੱਗੀ ਰਹਿ ਗਈ ਸੀਗੀ। ਇਹਦੇ ਵਿੱਚ ਬਹੁਤ ਡਿਜ਼ਾਈਨ ਹੈਗੇ ਆ, ਬਹੁਤ ਸਾਰਾ ਮਾਲ ਆ, ਇਹਨਾਂ ਸਾਰਿਆਂ ਦੇ ਵਿੱਚ ਰੰਗ ਮਿਲ ਜਾਣਗੇ ਹੋਰ। ਰਾਮਟੈਕਸ ਹੋਵੇ, ਬੀ ਐਲ ਐਮ ਹੋਵੇ, ਸ਼ੰਕਰ ਹੋਵੇ, ਕੇਡੀ ਹੋਵੇ, ਹਰ ਤਰ੍ਹਾਂ ਦੀ ਆਈਟਮ ਸਾਡੇ ਕੋਲ ਮਿਲ ਜਾਣੀ ਆ ਜੀ। ਦੋ ਸੌ ਅੱਸੀ ਰੁਪਏ ਦੇ ਵਿੱਚ ਸੂਟ ਦੇਣ ਜਾ ਰਹੇ ਆ, ਜਿੱਥੇ ਮਰਜ਼ੀ ਦੇਖ ਲਿਓ, ਇਸ ਭਾਅ ਦੇ ਵਿੱਚ ਨਹੀਂ ਮਿਲਣਾ। ਪਿਓਰ ਕਾਟਨ ਦੇ ਵਿੱਚ ਦੁਪੱਟੇ ਦੇ ਨਾਲ ਕਾਟਨ ਦਾ, ਇਹ ਬਾਜ਼ਾਰ ਵਿਕਦਾ ਸੱਤ ਸੌ ਅੱਠ ਸੌ ਰੁਪਏ ਦੇ ਵਿੱਚ, ਅਸੀਂ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਬੈੱਡ ਸ਼ੀਟ ਦੇ ਕੋਲ ਬਹੁਤ ਵੈਰਾਈਟੀ ਆ, ਜਿੰਨੀ ਮਰਜ਼ੀ ਲਓ ਜੀ। ਆਹ ਵੀ ਆਈਟਮ ਪੰਜ ਸੌ ਰੁਪਏ ਦੇ ਵਿੱਚ, ਆਹ ਵੀ ਆਈਟਮ ਆਪਾਂ ਦੇਣ ਜਾ ਰਹੇ ਹਾਂ ਚਾਰ ਸੌ ਰੁਪਏ ਦੇ ਵਿੱਚ। ਇਹਨਾਂ ਦੇ ਵਿੱਚ ਵੀ ਬਹੁਤ ਸਾਰਾ ਮਾਲ ਆ, ਬਹੁਤ ਸਾਰੇ ਡਿਜ਼ਾਈਨ ਆ, ਹਰ ਆਈਟਮ ਦੇ ਉੱਤੇ ਆਫਰ ਲੱਗੀ ਹੋਈ ਹੈ ਜੀ।
ਸਰ, ਪੂਰੀ ਦੁਕਾਨ ਬੰਦ?
ਹਾਂਜੀ ਮੈਡਮ, ਪੂਰੀ ਦੁਕਾਨ ਬੰਦ ਜੀ, ਵਾਕਈ ਬੰਦ। ਬਾਰ-ਬਾਰ ਨਾ ਪੁੱਛੋ ਮੈਡਮ, ਵਾਕਈ ਦੁਕਾਨ ਬੰਦ ਕਰਨ ਜਾ ਰਹੇ ਹਾਂ ਅਸੀਂ।
ਸਰ, ਆ ਵੀ ਵਿੱਚ ਹੀ ਹੈਂਡ ਵਰਕ?
ਹਾਂਜੀ, ਆ ਵੀ ਮੈਡਮ ਵਿੱਚੇ ਹੀ ਜੀ।
ਸਰ, ਆ ਮਹਿੰਦੀ ਵਾਲੇ ਸੂਟ ਵੀ?
ਆ ਵੀ ਸਾਰੇ ਮੈਡਮ ਮਹਿੰਦੀ ਵਾਲੇ ਸੂਟ ਵੀ ਇੱਕ ਦੇ ਨਾਲ ਇੱਕ ਫ੍ਰੀ ਹੈ ਜੀ। ਔਰ ਸਾਰੇ ਗਾਹਕਾਂ ਨੂੰ ਮੇਰੀ ਰਿਕੁਐਸਟ ਹੈਗੀ ਆ, ਪਲੀਜ਼ ਜਲਦੀ ਤੋਂ ਜਲਦੀ ਆ ਕੇ ਜਿਹੜਾ ਵੀ ਚੀਜ਼ ਹੈਗੀ ਲੈ ਜਾਓ, ਮੁੜ ਕੇ ਇਹ ਨਾ ਕਹੀਓ ਸਾਨੂੰ ਮਾਲ ਨਹੀਂ ਮਿਲਿਆ, ਕਿਉਂਕਿ ਸਟੋਰ ਹੋਣ ਜਾ ਰਿਹਾ ਬਹੁਤ ਜਲਦੀ ਬੰਦ।
ਬੰਦ ਵੀ ਹੋਣ ਜਾ ਰਿਹਾ ਤੇ ਤੁਸੀਂ ਚੈੱਕ ਕਰਕੇ ਦੇਖੋ, ਪੂਰੇ ਖਾਨਿਆਂ ਦੇ ਖਾਨੇ ਖਾਲੀ ਹੋ ਜਾਂਦੇ ਤੇ ਤੁਸੀਂ ਦੇਖੋ ਲੋਕ ਕਿੰਨੇ ਕਰੇਜ਼ੀ ਆ ਚੀਜ਼ਾਂ ਲੈਣ ਦੇ ਲਈ, ਪੂਰਾ ਰਸ਼ ਕਿੱਦਾਂ ਜੋਰਾਂ ਸ਼ੋਰਾਂ ਨਾਲ ਭਰਿਆ ਹੋਇਆ। ਤੇ
ਜਿਹੜਾ ਮੇਰਾ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਕਮੈਂਟ ਕਰੇਗਾ, ਪਹਿਲੇ ਦਸ ਬੰਦਿਆਂ ਨੂੰ ਅਸੀਂ ਦੇਣ ਜਾ ਰਹੇ ਹਾਂ ਬਿਲਕੁਲ ਆ ਸੂਟ ਫ੍ਰੀ ਜੀ।
ਸਰ, ਉਹ ਇੱਥੋਂ ਕੁਝ ਖਰੀਦੇ ਚਾਹੇ ਨਾ ਖਰੀਦੇ,
ਚਾਹੇ ਨਾ ਖਰੀਦੇ ਮੈਡਮ, ਸਿਰਫ ਲਾਈਕ ਦਾ ਬਟਨ ਦੱਬੇ, ਸ਼ੇਅਰ ਦੱਬੇ ਤੇ ਕਮੈਂਟ ਕਰੇ, ਮੈਨੂੰ ਇਹਦਾ ਸਕਰੀਨਸ਼ਾਟ ਮੇਰੇ ਨੰਬਰ ਤੇ ਪਾ ਦੇਵੇ।
ਤੇ ਅਗਲੀ ਵੀਡੀਓ 'ਚ ਸਰ ਲਾਈਵ ਲੱਕੀ ਡਰਾ ਨਿਕਾਲਣਾ।
ਲਾਈਵ ਲੱਕੀ ਡਰਾ ਕੱਢਾਂਗੇ ਜੀ, ਪੱਕਾ ਲਾਈਵ ਲੱਕੀ ਡਰਾ ਕੱਢਾਂਗੇ ਜੀ। ਮੇਰੇ ਕੋਲ ਹੋਰ ਮੈਡਮ ਬਹੁਤ ਸਾਰੀ ਵੈਰਾਈਟੀ ਹੈਗੀ ਆ, ਇੰਨੇ ਰਸ਼ ਵੈਰਾਈਟੀ ਦਿਖਾ ਨਹੀਂ ਹੋ ਰਹੀ ਪ੍ਰੋਪਰ। ਬਾਕੀ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਹੈ ਜੀ, ਸ਼ਾਪ ਤੇ ਆਓ, ਸਾਡੀ ਵਿਜ਼ਿਟ ਕਰੋ, ਇੱਥੇ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ।
ਲੋਕਾਂ ਨੂੰ ਐਡਰੈਸ ਵੀ ਦੱਸ ਦਿਓ ਕਿ ਆਣਾ ਕਿੱਥੇ ਹੈ ਇੰਨੀਆਂ ਸਾਰੀਆਂ ਆਫਰ ਲੈਣ ਦੇ ਲਈ।
ਆਣਾ ਜੀ Shubh Lakshmi emporium, Phagwara road, Banga, near bus stand.
ਸੋ ਦੇਖੋ ਜੀ, ਤੁਹਾਨੂੰ ਐਡਰੈਸ ਵੀ ਦੱਸਤਾ, ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਤੱਕ ਪਹੁੰਚਾ ਦਿਓ ਤੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਬੰਗਿਆ ਦਾ ਮਸ਼ਹੂਰ ਸਟੋਰ ਬੰਦ ਹੋਣ ਜਾ ਰਿਹਾ ਜੀ, ਕਿਉਂਕਿ ਭਾਜੀ ਤਾਂ ਚੱਲੇ ਨੇ ਬਾਹਰ। ਤੁਹਾਡਾ।